ਹੈ ਹੀ ਨਹੀਂ ਉਹ।
ਇਹ ਵੀ ਦੇਸੀ ਆ ਨਾ।
ਬਾਈ ਪਿੰਡ ਕਿਹੜਾ?
ਮੁਕਤਸਰ ਬਾਈ।
ਮੁਕਤਸਰ ਤੋਂ ਆਇਆ ਬਾਈ। ਤੇ ਕੀ ਮੰਗਿਆ ਬੱਕਰੀ ਦਾ?
ਆ ਵੀ ਦੇਸੀ ਆ ਨਾ।
ਸੋਲਾਂ ਹਜ਼ਾਰ, ਸੋਲਾਂ ਹਜ਼ਾਰ।
ਸੋਲਾਂ ਹਜ਼ਾਰ।
ਕੀ ਲਾਇਆ ਤਾ? ਅੱਠ ਤੇਰਾਂ ਵੀ ਘੱਟ ਆ।
ਅੱਠ ਹਜ਼ਾਰ ਕੀ ਗੱਲ ਹੈ?
ਨਹੀਂ, ਅੱਠ ਤੇਰਾਂ ਵੀ ਘੱਟ ਆ।
ਹਾਂ, ਜਿਹੜੀ ਗੱਲ ਆ।
ਸੋਲਾਂ ਉਹਨਾਂ ਦਾ ਹੀ ਵਾਲਾ।
ਕਿੰਨੇ ਦੀ ਵੇਚੇਗਾ? ਹਾਂ, ਜਿੰਨੇ ਦਾ ਧਾਨਾ ਉਨੇ ਰੁਪਏ ਦੱਸ।
ਹੈ
ਅਸਰ ਤੋਂ ਥੱਲੇ ਥੱਲੇ ਲੈ ਲਾ।
ਇੱਕ ਗੱਲ ਦੱਸਾਂ ਜੀ, ਪੰਦਰਾਂ ਹਜ਼ਾਰ ਰੁਪਏ ਦੇ ਦਿਓ ਜੀ।
ਹਾਂ। ਨਹੀਂ ਵੀਰੇ, ਪੰਦਰਾਂ ਦੀ ਕੀ ਸਮਝਾ ਦੇ, ਪੰਦਰਾਂ ਦੀ ਮਾੜੀ ਗੁੱਡੀ ਗੁੱਸਾ ਨਾ ਕਰ, ਸਮਝਾ ਦੇ ਪੰਦਰਾਂ ਦੀ ਕਿਵੇਂ ਪੰਦਰਾਂ ਨਹੀਂ, ਸਾਨੂੰ ਪਤਾ ਨਾ ਵੀ ਕਿਵੇਂ ਕੁਛ ਆ।
ਓਏ ਮੈਨੂੰ ਨਹੀਂ ਸਮਝ, ਤੁਸੀਂ ਵੇਖੋ ਤੁ- ਤੁਹਾਡੇ ਸਾਹਮਣੇ ਹੈ।
ਫਿਰ ਹੁਣ ਮੈਂ ਤਾਂ ਪੰਜ ਸੌ ਨਾਲ ਵੱਧ ਗਿਆ।
ਬੱਚਾ ਵੀ ਦੇਸੀ ਹੈ, ਬੱਕਰੀ ਵੀ ਦੇਸੀ ਹੈ, ਦੇਸੀ ਵਾਲਾ ਮੁੱਲ ਕਰ।
ਫੇਰ ਮੈਂ ਕੀ ਆਖਾਂ ਹੁਣ ਸੌਦਾ ਹੋ
ਬੰਦਾ ਵੀ ਦੇਸੀ ਆ ਲੈਣ ਵਾਲਾ।
ਲੈਣ ਵਾਲਾ ਵੀ ਦੇਸੀ ਹੈ।
ਸੌਦਾ ਹੋ
ਸਾਢੇ ਅੱਠ ਹਜ਼ਾਰ ਦੀ ਬੱਕਰੀ ਹੈ, ਸਾਢੇ ਅੱਠ ਹਜ਼ਾਰ ਦੀ, ਨੌ ਹਜ਼ਾਰ ਦੀ ਦੇਣੀ
ਕੋਈ ਗੱਲ ਨਹੀਂ ਅੰਕਲ।
ਰਾਹ ਪਾ ਰਾਹ।
ਤੈਨੂੰ। ਲਾਸਟ ਕਿੰਨੇ ਦੀ ਆ? ਹਾਂ ਨਾ,
ਹਾਂ,
ਯਾਰ, ਇਹ ਹੈ ਨਹੀਂ
ਕਿੰਨੇ ਦੀ ਆ ਲਾਸਟ? ਹਾਂ ਨਾ।
ਸਾਢੇ ਚੌਦਾਂ ਹਜ਼ਾਰ ਦੀ ਹੋ ਜਾਣੀ ਹੈ ਜੀ।
ਨਹੀਂ, ਅੱਗੇ ਵੇਚਣੀ ਆ ਉਹਨੇ, ਕਿੰਨੇ ਦੀ ਵੇਚਣੀ?
ਲੈ ਲਾ ਅਸਰ ਤੋਂ ਥੱਲੇ ਥੱਲੇ।
ਨਹੀਂ ਨਹੀਂ, ਉਹਨੇ ਵੇਚਣੀ ਆ ਅੱਗੇ, ਉਹਨੇ ਵੇਚਣੀ ਆ ਅੱਗੇ।
ਕੋਈ ਗੱਲ ਨਹੀਂ ਵੀਰੇ, ਨਹੀਂ ਵੇਚੀ। ਇਹ ਜਿਹੜੀ ਉਹ ਦਿੱਤੀ ਹੈ ਦੁੱਧ ਨਾਲ ਬੱਚਾ ਬੱਚਾ ਵੀ ਨਾਲ ਆ।
ਤੂੰ ਤਾਂ ਦੇਊਗੀ, ਆਹ ਦੇਸੀ ਹੈ ਨਾ, ਅੱਗੇ ਵੇਚਣੀ ਹੁੰਦੀ ਆ। ਵੀਰੇ, ਦਸ ਤੋਂ ਅੰਦਰ ਆ ਜਾ।
ਨਹੀਂ, ਦਸ ਵਾਲੀ ਹੈ ਨਹੀਂ ਗੱਲ।
ਆ ਦੇ ਇਧਰ ਤੂੰ ਸੁਣ ਤਾਂ ਲੈ, ਖੜ, ਸੁਣ ਤਾਂ ਲੈ ਪਹਿਲਾਂ।
ਉਹ ਨਹੀਂ ਹੈਗੇ ਅੰਕਲ, ਉਹ ਉਹ ਹੋਣ ਵਾਲੀ ਗੱਲ ਹੀ ਹੈ ਨਹੀਂ। ਦੇਣਾ ਤੁਹਾਡੀ, ਲੈਣਾ ਤੁਹਾਡੀ ਇੱਛਾ ਹੈ।
ਦੇਸੀ ਦੇ ਹਿਸਾਬ ਨਾਲ ਤੇਰਾ ਦੋ ਹਜ਼ਾਰ ਪੱਚੀ ਸੌ ਦਾ ਇਹ ਹੈ, ਠੀਕ ਹੈ?
ਦੇਸੀ ਕੀ ਹੋ ਗਿਆ? ਹਾਂ, ਪੱਚੀ ਸੌ ਦਾ ਬੱਕਰਾ।
ਹਾਂ, ਜਿੱਡਾ ਹੋਣਾ ਹੈ।
ਹਾਂ, ਕੋਈ ਗੱਲ ਉਹ ਰਹਿ ਰਹਿਣ ਦੇ, ਉਹ ਨਹੀਂ ਰਹਿਣ ਦੋ,
ਉਹ ਕੋਈ ਤੁਰਿਆ ਜਾਂਦਾ, ਪੈਸੇ ਲਾ ਜਾਂਦਾ।
ਲੈ ਫੜ ਉਰੇ ਆ, ਓਏ ਉਰੇ ਤਾਂ ਕਰ ਨਾ ਵੇਚੀ, ਲੈ ਫੜ, ਹੱਥ ਕਰ।
ਉਹ ਨਹੀਂ ਵੇਚਣੀ ਅੰਕਲ, ਉਹ ਹੈ ਹੀ ਨਹੀਂ ਯਾਰ।
ਹੋ ਗਈ
ਪੂਰੇ ਦਸ
ਹਾਂ ਬੋਲੋ।
ਹੋ
ਹਜ਼ਾਰ ਦੀ ਹੈ,
ਹਾਂ,
ਗਈ ਹੋ ਗਈ।
ਦਸ ਹਜ਼ਾਰ ਦੀ
ਰਹਿਣ ਦੋ, ਤੇਰਾਂ ਹਜ਼ਾਰ ਰੁਪਏ ਲੱਗਿਆ।
ਵੇਚ ਲੈ,
ਕਿਉਂ ਲਾ ਕੇ ਗਿਆ ਤੈਨੂੰ?
ਵੇਚ ਲੈ, ਵੇਚ ਲੈ,
ਲਾਉਣ ਨੂੰ ਤਾਂ ਚੌਦਾਂ ਲਾਜੂ ਯਾਰ ਬਾਈ, ਇਹ ਗੱਲ ਨਹੀਂ, ਲਾਉਣ ਨੂੰ
ਵੇਚ ਲੈ, ਵੇਚ
ਲਾਉਣ ਨੂੰ ਮੈਂ ਲਾ ਦੂੰਗਾ
ਚੌਦਾਂ ਲਾਜੂ, ਪਰ ਰੁਪਈਏ ਸਾਈ ਕੱਢ ਕੇ ਐਂ ਲੱਗਦੇ ਆ ਜਿਵੇਂ ਬਾਈ ਖਾਨ ਨੇ ਲਾਏ ਆ।
ਆਏ ਲੱਗਦੇ ਹੁੰਦੇ ਆ ਪੈਸੇ।
ਕੋਈ ਗੱਲ ਨਹੀਂ, ਸਹੀ ਹੈ,
ਲਾਉਣ ਨੂੰ ਐ ਕਰ, ਉਹਨੇ ਤੇਰਾਂ ਲਾਇਆ, ਉਹਨੂੰ ਕਹ ਬਾਰਾਂ ਦੀ ਫੜ ਦੇ, ਫੜ ਦੇ ਤਾਂ ਵੀ ਦਾੜੀ ਮੂੰਹ ਨਾਲ ਮਿਲਾ ਦੀ, ਹੋਰ ਦੱਸ।
ਹਾਂ
ਕੋਈ ਗੱਲ ਨਹੀਂ।
ਲਾਉਣ ਵਾਲੇ ਤੁਰੇ ਜਾਂਦੇ, ਲਾ ਜਾਂਦੇ ਵੀ ਪੋਲਾ ਨਾ ਪੈਂਦਾ।
ਹਾਂ, ਲਾਉਣ ਵਾਲੇ ਹੋਰ ਹੁੰਦੇ ਆ, ਲੈਣ ਵਾਲੇ ਹੋਰ ਹੁੰਦੇ ਆ।
ਐਵੇਂ ਕੋਈ ਲਾਏ
ਹਾਂ
ਲੈਣ ਤੇ ਲਾਉਣ 'ਚ ਫਰਕ ਬਹੁਤ ਹੈ।
ਬਿਲਕੁਲ।
ਉਹ ਮੁਕਤਸਰ ਹੀ ਲੱਗਦੇ ਨੇ ਨੇ ਕਿ ਹੋਰ ਪਿੰਡ ਦਾ।
ਮੇਰੀ ਗੱਲ ਸੁਣ, ਮੇਰੀ ਗੱਲ ਮੇਰੀ ਗੱਲ ਸੁਣ ਲੈ ਪਹਿਲਾਂ ਧਿਆਨ ਨਾਲ।
ਹਾਂ,
ਮੈਂ ਤੇਰਾ ਭਰਾ, ਤੂੰ ਦੁਸ਼ਮਣ ਨਹੀਂ ਮੇਰਾ। ਤੂੰ ਤੀਹ ਮੰਗੇ ਦਾ, ਤੀਹ ਮੰਗ ਲਿਆ, ਤੈਨੂੰ ਪੁੱਛਿਆ ਰਾਹ ਵੀ ਰਾਹ ਪਾ ਦੇ, ਤੂੰ ਆਖਿਆ ਤੂੰ ਆਖੇਂਗਾ ਵੀ ਮੈਂ ਪੱਚੀ ਤੋਂ ਘੱਟ ਦੇਣੀ ਨੀ।
ਤੀਹ ਹੋ ਗਏ, ਤੀਹ। ਰਾਹ ਪਾਤਾ ਮੈਂ ਜਿਹੜਾ ਕਿਹਾ।
ਤੈਨੂੰ ਹੋਰ ਅਗਲਾ ਪੁੱਛੂ ਵੀ ਦੱਸੀ ਕਰਾਂ, ਤੂੰ ਆਖੇ ਮੈਂ ਅਖੀਰ ਦਊਂ ਪੱਚੀ ਦੀ, ਤੇ ਅਗਲਾ ਕਹੂ ਵੀਹ ਦੀ ਵੀ ਨਹੀਂ ਦੇਣੀ।
ਤਾਂ ਮੈਂ ਮੈਂ
ਉਹ ਤੂੰ ਆਖੇਂਗਾ ਨਹੀਂ ਵੀ ਪੱਚੀ, ਉਹ ਉਹ
ਮੈਂ ਰਾਹ ਪਾਤਾ ਜਿਹੜਾ ਕਹਤਾ ਮੈਂ।
ਆਹੋ, ਉਹ ਟਪੱਲ ਮਾਰ ਜਾਂਦੇ ਆ।
ਮੁੜ ਕੇ ਉਹ ਤਰਪਾਲ ਮਾਰ ਕੇ ਤੇਰੀ ਬੱਕਰੀ ਠੱਲ ਦੂਗਾ।
ਬਸ ਵੀ ਆ ਵੀ ਲੈ ਖੜਾ ਲੈ।
ਤੂੰ ਵੀਹ ਦੀਆਂ ਲਾਲਚ ਕਰੇਗਾ ਵੀ ਵੀਹ ਆਖਿਆ ਉਹਨੇ।
ਟੱਪਣ ਵਾਲਾ ਕੰਮ ਹੀ ਨਹੀਂ ਕੀਤਾ ਮੈਂ, ਜਾਇਜ਼ ਹੀ ਆਖਦਾ ਬਈ।
ਵੇਖ ਲਾ, ਜਿਹਦਾ ਲਿਖਾਈ ਲਖੂਈ ਪਾ ਦਿਆਂਗੇ ਉਹਨੂੰ ਦੱਸ ਦੀ।
ਲਿਖਾਈ ਬੜਾ।
ਵੇਖ ਲਾ, ਪਾ ਦਿੰਨੇ ਆ।
ਇਹ ਕਾਹਨੂੰ ਵੇਚਣਗੇ? ਆਉਟ ਆਫ ਸੇ ਸਾਰੇ ਬੰਦੇ ਸੀ।
ਓ ਬਲਜੀਤ,
ਆਪਣੇ ਕੋਲੇ ਉਹ ਬੁੱਟਾਂ
ਛੇ ਲੈ
ਓ ਬਲਜੀਤ, ਕੁਛ ਵੀ ਨਹੀਂ ਲਾਇਆ, ਉਹ ਗੱਲ ਕਰੀ ਨਾ ਤੇਰੇ ਸਾਹਮਣੇ।
ਵਾਲਾ ਕੰਮ ਨਹੀਂ ਹੈਗਾ।
ਦੇ ਛੇ ਦੀ।
ਵਾਹ
ਕਿੰਨੇ ਦੇਣੇ ਬਤਾ ਆਪਾਂ?
ਜਾਸੀ ਸੁਣ ਕਰ।
ਹਾਂ,
ਉਹ ਵਪਾਰੀ ਬੰਦਾ ਤਾਂ ਕਰਕੇ ਹੁਣ ਸਹੀ ਰਾਹ ਦਿੱਤਾ ਹੈ।
ਸੱਤ ਦੀ ਹੋ ਗਈ।
ਉਹ ਨਹੀਂ, ਸੱਤ ਉਹ ਉਹ ਜਾਣਦੇ ਵੀ।
ਛੱਡ।
ਬੋਲ।
ਨਹੀਂ, ਤੂੰ ਦੱਸ, ਮੈਂ ਦੱਸਿਆ
ਤੂੰ ਹੀ ਦੱਸਣਾ। ਹਾਂ ਨਾ
ਬਾਬੂ ਤੂੰ ਲਾ ਤਾਂ ਸਹੀ, ਕੋਈ ਨਹੀਂ, ਲਾ ਤਾਂ ਸਹੀ, ਰੇਟ ਤਾਂ ਲਵਾ।
ਹੈ ਇਹਦੀ ਵੀਹ ਤੇ ਦੇ ਦੇ ਚਾਰੇ ਯਾਰ। ਫਿਰ ਤੂੰ ਰੇਟ ਕਰੇਗਾ, ਲਾਏਗਾ ਨਾ,
ਤੂੰ ਵੀ ਲਾਈ ਨਹੀਂ ਵੀ ਲਾਈ ਨਹੀਂ
ਨਾ ਮੁੱਲ ਤਾਂ ਦੱਸ।
ਜਾਇਜ਼ ਕਰੇਗਾ।
ਬਾਈ, ਮੈਂ ਤਾਂ ਤੈਨੂੰ ਕਹਿ ਦੱਸਤਾ ਤੈਨੂੰ ਵੀ ਮੈਂ ਐਵੇਂ ਰੌਲਾ ਰੌਲਾ ਪਾਉਣ ਵਾਲਾ ਕੋਈ ਉਹ ਨਹੀਂ ਹੈਗਾ।
ਇਹ ਦਸ ਹਜ਼ਾਰ ਦਾ ਇੱਕ ਕਹਿੰਦਾ, ਇੱਕ ਕਿਵੇਂ ਵੇਚ ਦਸ ਹਜ਼ਾਰ? ਨੇੜੇ ਜਿਹੀ ਗੱਲ ਕਰ।
ਉਹ ਚਾਲੀ ਵਾਲੇ ਹੈ ਨਹੀਂ ਭਰਾ, ਮੰਗਣ ਨੂੰ ਤੇਰਾ ਚੀਜ਼ ਆ, ਪੰਜਾਹ ਮੰਗ ਲੈ, ਕੋਈ ਗੁੱਸਾ ਨਹੀਂ ਹੈਗਾ।
ਨਹੀਂ, ਆਹ ਤਾਂ ਵੱਡ-
ਉਰੇ ਮੇਰੇ ਕੋਲ ਆਈਆਂ ਇਹਦੀ ਐ ਨਹੀਂ ਤੈਨੂੰ ਸਮਝ ਪੈਣੀ, ਐ ਦੀ ਐ ਮੇਰੇ ਕੋਲ। ਇੱਥੋਂ ਬੱਕਰੇ ਨੂੰ ਕੰਗਰੋੜ ਫੜੇ, ਤੂੰ ਫੜਤਾ ਲੈ, ਬੜਾ ਘੁੱਟਦਾ ਸੀ ਇਹਨੂੰ, ਕਮਾਸ ਲੱਗਦਾ ਹੱਥ 'ਚ।
ਪਤਾ ਤੈਨੂੰ ਮੈਨੂੰ
ਇੱਧਰ ਆ ਜਾ ਹੁਣ ਇੱਧਰ, ਇੱਥੋਂ ਕੁੱਟੀ ਇਹਨੂੰ, ਇਹ ਲੱਗਦਾ ਮਾਸ ਹੱਥ 'ਚ।
ਰਾਜੀ ਹੈ।
ਫਿਰ ਲਿੱਸੇ ਹੋਏ ਪਏ ਨਾ, ਹੋ ਜਾ ਮੁੱਲ ਮੰਗ ਜੇ ਜਾਂ ਮਾਲ ਅੱਖਾਂ ਦੇ ਸਾਹਮਣੇ
ਪਤਾ
ਹਾਂ
ਮੰਗੇ ਨਾਲ ਨਹੀਂ ਮਿਲਦੇ ਹੁੰਦੇ, ਜਿੰਨਾ ਮਾਲ ਆ ਉਹ ਜਾਇਜ਼ ਗੱਲ ਕਰ।
ਯਾਰ, ਆਹ ਤਾਂ ਹੁਣ ਤੈਨੂੰ ਜਾਇਜ਼ ਹੀ ਕਿਹਾ, ਚਾਰੇ ਚਾਲੀ ਦੇ, ਪਰ ਇਹਨੂੰ ਆਹ ਤਾਂ ਹੁਣ ਵੱਡਾ ਯਾਰ।
ਤੈਨੂੰ ਜਾਇਜ਼ ਲੱਗਦਾ, ਸਾਨੂੰ ਨਹੀਂ ਲੱਗਦਾ।
ਤੂੰ ਕਿੰਨੇ ਲਾਉਣਾ, ਤੂੰ ਦੱਸ,
ਗਰਮੀ ਦਾ ਟਾਈਮ ਆ ਹੁਣ, ਸਰਦੀ ਦਾ ਟਾਈਮ ਨਹੀਂ ਹੈਗਾ ਨਾ।
ਹਾਂ ਨਾ ਕਹਿ ਕਿੰਨੇ ਦੇਣੇ
ਤੂੰ ਦੱਸ।
ਵੇਚਣ ਵਾਲੀ ਗੱਲ
ਹੈ?
ਆਹ ਤੁਸੀਂ ਵੀ ਦੱਸੋ ਹੁਣ, ਮੈਨੂੰ ਹੁਣ ਲੈਣੀ
ਕਰੇਂਗਾ ਤਾਂ ਯਾਰ ਵਿਕ ਜਾਣਗੇ ਯਾਰ, ਇਹ ਮੰਗੇ ਨਾਲ ਤਾਂ ਮਿਲਦੇ ਨਹੀਂ ਭਰਾ ਮੇਰੇ। ਹੈਂ ਨਹੀਂ ਮੰਗ ਲਓ, ਪੰਜਾਹ ਮੰਗ ਲਓ,
ਚਾਰੇ
ਉਹ ਐ ਨਹੀਂ,
ਨਾ ਯਾਰ।
ਕੋਈ ਗੁੱਸਾ ਨਹੀਂ ਹੈਗਾ।
ਕਿੰਨੇ ਦੇਣੇ ਚਾਰੇ?
ਤੈਨੂੰ ਯਾਰ ਜਮਾਂ ਸਹੀ ਦੱਸਿਆ, ਆਪ ਆਪ ਵੇਖ ਲਾ ਤੂੰ।
ਲੈ ਕੱਢ ਲੈ ਵੱਡਾ ਤੂੰ, ਉੱਥੇ ਛੋਟੇ ਤੇ ਨਾ ਦੱਸ ਦੇ, ਇਹਦਾ ਤੈਨੂੰ ਬਾਹਲਾ ਵਹਿਮ ਆ ਨਾ, ਕੱਢ ਲੈ, ਇਹ ਤਾਂ ਸਾਰਿਆਂ ਨਾਲੋਂ ਮਾੜਾ ਖੜਾ।
ਹਾਂ ਵੱਡਾ ਕੱਢ ਲੈ ਆਪਣਾ ਹੋਰ।
ਕੱਢ ਲੈ, ਤਿੰਨਾਂ ਦਾ ਦੱਸ ਦੇ ਜਾ। ਆ ਕੱਢ ਲੈ ਵੱਡਾ, ਤੈਨੂੰ ਬਾਹਲਾ ਵਹਿਮ ਆ ਇਹਦਾ ਵੀ ਮੇਰਾ ਵੀਹ ਬਾਈ ਹਜ਼ਾਰ ਦਾ। ਤੂੰ ਹੁਣ ਵੱਡਾ ਦਾ ਵੱਡਾ ਕਹਿੰਦਾ ਕਹਿੰਦਾ ਵੱਡਾ ਵੀ ਤੇਰਾ ਕੱਢਦਾ, ਫੇਰ ਵੀ ਉਹੀ ਗੱਲ ਆ।
ਉਹ ਤੁਸੀਂ ਵੀ ਲਾ ਦਿਓ ਹੁਣ। ਉਹ ਬਾਪੂ ਮੇਰਾ, ਤੂੰ ਹੀ ਲਾ ਦੇ ਹੁਣ, ਮੈਂ ਤੈਨੂੰ ਐ ਕਹਿੰਦਾ ਖੋਲ ਕੇ ਲੈ ਯਾਰ।
ਚੱਲ ਆ ਅੰਗਰੇਜ਼, ਪੱਕੀ ਗੱਲ ਕਰੇ।
ਹੁਣ ਫਿਰ ਵੀ ਉਹੀ ਥੋੜਾ ਹੁੰਦਾ ਕਰ, ਦੱਸ ਤਾਂ ਸਹੀ ਤੂੰ
ਕਹਿ ਦੇ, ਤੂੰ ਹੀ ਕਹਿ ਦੇ,
ਤੂੰ ਹੀ ਕਹਿਣਾ, ਤੂੰ ਕਹਿ ਦੇ।
ਮੈਨੂੰ ਕੀ ਉਹ
ਤੂੰ ਹੀ ਕਹਿ ਦੇ ਚਾਰਾਂ ਦਾ, ਮੈਂ ਨਹੀਂ ਕਹਿੰਦਾ। ਅੱਲਾ ਸਾਈ ਤੈਨੂੰ ਦੇ ਦੇਣਾ ਜਿਹੜੀ ਹੱਕ ਬਣਦਾ ਮੇਰਾ, ਸਾਈ ਤੈਨੂੰ ਦੇ ਦੇਣਾ ਜਾ।
ਹੋਰ ਤੂੰ ਡੇਢ ਤੋਂ ਲਾਉਂਦਾ, ਤੂੰ ਤਾਂ ਐ ਕਰੀ ਜਾਂਦਾ ਜਿਵੇਂ ਵੀ ਮੈਂ ਇਹਨੂੰ
ਆ ਖੜਾ ਯਾਰ, ਮੈਂ ਨਹੀਂ ਬੋਲਦਾ। ਲੈ ਮੁੱਲ ਵੀ ਤੇਰਾ ਆਹੀ ਲਾਊਗਾ,
ਵੀਹ ਹਜ਼ਾਰ ਦੇ ਦੇ ਚਾਰੇ ਯਾਰ।
ਨਾ ਨਾ
ਆ ਲੈ ਮੁੱਲ ਵੀ ਤੈਨੂੰ ਆਹੀ ਲਾਊਗਾ, ਮੈਂ ਨਹੀਂ ਲਾਉਂਦਾ।
ਕਿੰਨੇ ਦੇ ਬਦਲਣਾ ਕੋਈ?
ਚਾਰੇ ਅੱਗੋਂ ਆ ਗਿਆ ਬਹੁਤ ਗੱਲ ਹੈ। ਚਾਰੇ ਆ ਪੰਜ ਹਜ਼ਾਰ ਰੁਪਏ ਦਾ ਬੱਕਰਾ
ਕਿਹੜਾ
ਦਸ
ਅੱਜ ਕੋਈ ਵੀ ਆ ਆ
ਕਿਹੜਾ?
ਦਸ ਵਾਲੇ ਵੀ ਨਹੀਂ ਹੈਗੇ ਫਿਰ, ਦਸ
ਪੰਜ ਦਾ।
ਉਹ ਇੱਕ
ਉਹ ਬਾਪੂ, ਮੈਂ ਤੈਨੂੰ ਅੱਜ ਦਾ ਵੀ ਦੱਸ ਲਈ ਨਾ ਤੈਨੂੰ ਮੈਂ ਮੈਂ ਤਾਂ ਉਹਦਾ ਲਾ ਫਿਰ ਵੀਹ ਵੀਹ ਹਜ਼ਾਰ ਦਾ ਰੇਟ ਤਾਂ ਸਹੀ
ਦਸ ਵਾਲੇ ਵੀ ਨਹੀਂ ਹੈਗੇ। ਉਹ ਫਿਰ ਤੈਨੂੰ ਕਹਿੰਦਾ ਇਹਦਾ ਵੀ ਦਸ ਕੱਢ ਲੈ ਤੂੰ,
ਉਹਦੇ ਆ ਮੈਂ ਗੁੱਸਾ ਕਰ।
ਮੰਗ ਕੋਈ ਨਹੀਂ।
ਤੈਨੂੰ ਵੱਡਾ ਕਹਿੰਦਾ, ਵੱਡਾ ਵੀ ਨਹੀਂ ਕੱਢਦਾ ਤੂੰ, ਇਹਦਾ ਸਾਰਿਆਂ ਨੂੰ ਮਾੜਾ ਖੜਾ।
ਕੋਣੀ ਮੋੜ ਕੇ ਲੈ ਜਾਣਾ ਬਾਈ।
ਭਾਈ ਮੋੜ ਕੇ ਤਾਂ ਲੈ ਕੇ ਜਾਣੇ ਯਾਰ, ਛੱਡ ਕੇ ਥੋੜੀ ਜਾਊਂਗਾ ਯਾਰ, ਜਾਂ ਮੈਂ ਜਾਂਦਾ ਹੋਇਆ ਮੇਰੇ ਪੈਸੇ ਨਾ ਲੱਗੇ ਮੈਂ ਖਿਲਾਰ ਜੂੰਗਾ।
ਤੀਹ ਤੋਂ ਨਰਮ ਹੋ ਜੇ ਤਾਂ ਵੇਚਣਾ, ਤੇ ਜੇ ਮੰਗੀ ਜਾਣਾ ਮੰਗੀ ਜਾ। ਚਾਲੀ ਚੁਲੀ ਦੇ ਨਾਲ ਦੇਵੇ ਤਾਂ ਨਾ ਗੱਲ।
ਕਹਿ ਕਹਿ ਕੀ ਕਹਿਣਾ,
ਬਾ ਫਿਰ ਮਾੜੇ ਇਹਨਾਂ ਨੂੰ ਤੂੰ ਆਪ ਵੇਖ ਲੈ, ਮੈਂ ਮਿਹਨਤ ਕੀਤੀ ਆ।
ਕੀ ਕਹਿਣਾ ਬਾਈ, ਤੂੰ ਸਿੱਧੀ ਗੱਲ ਕਹਿ ਯਾਰ।
ਮੈਂ ਤੈਨੂੰ ਜਮਾ ਰਾਈਟ ਤੈਨੂੰ ਦੱਸਦਾ, ਇਸ ਤੋਂ ਘੱਟ ਨਹੀਂ।
ਹਾਂ
ਮੈਂ ਸੈਂਤੀ ਛੱਤੀ ਦਾ ਦੇ ਦੂੰਗਾ, ਇਸ ਤੋਂ ਘੱਟ
ਤੇ ਦੇਣੇ ਤੂੰ ਹੈ ਨੀ ਇੱਕੀ ਹਜ਼ਾਰ ਦੇ ਫੜ ਜਾਂ ਪਾ ਇੱਕੀ
ਕਿੰਨੇ ਦਾ ਜਾ ਕਹਿਤਾ ਹੁਣ
ਜਾਂ ਪਾਲਾ ਪਾਉਣੇ ਆ?
ਇੱਕੀ ਦੇ ਚਾਰੇ ਹੈ।
ਹਾਂ ਕਿੰਨੇ ਦੇ ਫਿਰ? ਹਾਂ ਨਾ ਇੱਕ ਤੂੰ ਵੀ ਕਹਿ।
ਮੈਂ ਤੈਨੂੰ ਦੱਸੀ ਤਾਂ ਨਾ ਯਾਰ, ਮੈਂ ਹੋਰ ਕੀ ਕਹੀ ਨਾ।
ਆ ਗਿਆ ਬਾਈ, ਵੇਚਣੇ ਆ ਤਾਂ ਉਹ ਜੀ ਗੱਲ ਕਰ, ਐਵੇਂ ਆਬੂਆਂ ਦੇ ਦਾਬੂ ਨਾ ਮੰਗ।
ਵੇਚਣ ਵਾਸਤੇ ਬਾਈ, ਵੇਚਣ ਵਾਸਤੇ ਆ, ਵੇਚਣ ਵਾਸਤੇ
ਜੈ ਜਾ ਧੰਨ ਮੂਹਰੇ ਦਿਖੀ ਜਾਂਦਾ ਨਾ ਅੱਖਾਂ ਦੇ, ਉਹ ਜਾ ਮੁੱਲ ਕਰ ਲਾ।
ਇੱਕੋ ਹੀ ਕਹਿ, ਹਾਂ ਨਾ ਇੰਨੇ ਦੇਣੇ।
ਇੰਨਾ ਤਾਂ
ਉਹ ਪੱਚੀ ਤੋਂ ਕੀ ਛੱਡਦਾ, ਛੱਡ।
ਮੇਰੀ ਗੱਲ ਨਾਲ ਲਾਸਟ ਬਾਈ ਪੈਂਤੀ ਦੇ ਦਾਂਗੇ ਯਾਰ।
ਸਾਰਾ ਦਿਨ ਮੁੱਲ ਲਵਾ ਲਾ ਭਰਾ, ਜਿੰਨੇ ਦੇ ਤੇਰੇ ਚੰਗਾ ਮੁੱਲ ਲੱਗਿਆ ਮੈਨੂੰ ਸਿਰੇ ਦਾ ਦੱਸ ਦੇ ਹੋਰ।
ਬਾਈ ਦੇ ਦੇਣੇ ਆ।
ਨਹੀਂ, ਲਾਸਟ ਪੈਂਤੀ ਬਈ।
ਹੁਣ ਤੂੰ ਪਹਿਲਾਂ ਤਾਂ ਪੈਂਤੀ ਪੱਚੀ ਦੇਈ ਜਾਂਦਾ ਸੀ ਤੂੰ, ਆਹ ਗੱਲ ਵੀ ਤੂੰ ਹੁਣ ਬਾਈ ਦੇ।
ਨਹੀਂ ਨਹੀਂ, ਪੱਚੀ ਤੋਂ ਨਰਮ ਆਇਆ ਤਾਂ ਕਹਿੰਦਾ ਪੱਚੀ ਨਹੀਂ ਕਿਹਾ। ਬਾਈ ਦੇ ਦੇਣੇ,
ਤੂੰ ਤੇਰੇ ਸਾਹਮਣੇ ਦੇਖ ਲੈ ਯਾਰ।
ਬਾਈ ਹਜ਼ਾਰ ਦੇ ਦੇਣੇ, ਰੁਪਈਆ ਗਣਾ ਨਾ ਚੱਲ।
ਨਾ,
ਨਹੀਂ ਬਾਈ,
ਸਹੀ ਗੱਲ ਹੈ।
ਉਹ ਪੱਚੀ ਦੇ ਕਹਿੰਦਾ ਨਾ, ਪੱਚੀ ਦੇ ਯਾਰ ਅਗਲੇ ਨੂੰ।
ਮਾਲ ਰਾਜੀ ਹੈ ਨਹੀਂ ਜਮਾ।
ਉਹ ਰਾਜੀ ਤਾਂ ਹੁਣ ਤੁਸੀਂ ਖਵਾਉਂਗੇ, ਰਾਜੀ ਤਾਂ ਹੋ ਜਾਣਗੇ, ਕੋਈ ਕਮੀ ਤਾਂ ਨਹੀਂ।
ਜਾਂ ਪਾ ਬਾਈ ਹਜ਼ਾਰ ਚ
ਜਮਾਂ ਹੀ ਨਹੀਂ।
ਜਾਂ ਤੇਈ ਦੇ ਕਰ। ਕਿੰਨੇ ਦੇ ਖਾਣਾ?
ਮੈਂ ਤੈਨੂੰ ਦੱਸਤੀ ਯਾਰ, ਚਾਰੇ ਮੈਂ ਪੈਂਤੀ ਛੱਤੀ ਪੈਂਤੀ ਛੱਤੀ ਤੇ ਛੱਡ ਦੂੰ, ਇਸ ਤੋਂ ਘੱਟ ਤਾਂ ਮੈਂ
ਚੌਵੀ ਦੇ ਕਰਦੇ ਚਾਰੇ,
ਲਾਸਟ ਪੈਂਤੀ
ਜਮਾਂ ਹੀ ਨਹੀਂ ਛੱਡਦਾ। ਜਾ ਯਾਰ ਆਪਾਂ ਨੂੰ ਨਾ ਨਾ।
ਪੂਰੇ ਪੱਚੀ ਦੇ, ਪੂਰੇ ਪੱਚੀ ਦਾ ਮਾਰ ਨਾ ਲਾਲਚ ਕਰ।
ਚਾਰ ਹੈ, ਉਹ ਤਾਂ ਹੋਰ ਕਿਸੇ ਦਾ, ਆਹ ਤਾਂ ਹੋਰ ਕਿਸੇ ਦਾ ਨਾ ਬੱਕਰਾ। ਆਹੀ ਆ ਤੁਹਾਡੇ ਚਾਰ। ਹਾਂ ਬਾਈ, ਬੰਦਾ ਮਾਨਿਆ ਕਿੱਧਰ ਗਿਆ ਉਹ?
ਪਾਲਾ ਨੂੰ ਕਾ ਬਣਾ ਲਾ ਮਾਣਾ ਪੱਚੀ ਹਜ਼ਾਰ ਦੇ।
ਦੇਖ ਲਓ, ਟਾਈਮ ਆ ਹਜੇ ਵੀ।
ਨਹੀਂ ਨਹੀਂ, ਕੋਈ ਨਹੀਂ ਬਾਈ।
ਮਾਨਿਆ ਪੈਸੇ ਆ।
ਹੁਣ ਕੀ ਰਹਿ ਗਏ ਯਾਰ?
ਮੈਂ ਇਹਨਾਂ ਨੂੰ ਆਖਿਆ ਪੈਂਤੀ ਸੌ ਲਾ ਕੇ ਗਿਆ ਸੀ ਮੈਨੂੰ ਕੋਈ,
ਕੁਛ ਵੀ ਨਹੀਂ।
ਓ ਯਾਰ ਲਾ ਕੇ ਮੈਨੂੰ ਦਸ ਹਜ਼ਾਰ ਲੱਗ ਗਏ ਇਹਦਾ।
ਮੈਂ ਚਾਰ ਆਖਿਆ ਸੀ ਉਹਨਾਂ ਨੂੰ, ਠੀਕ ਹੈ।
ਉਹਨੇ ਬਸ ਯਾਰ, ਇਹਦਾ ਦੋ ਸੌ ਭਰਾ ਲਿਖਾਈ ਪੈ ਜਾਣੀ ਆ, ਇਹਦੇ ਵਿੱਚ ਕੀ ਆ?
ਸੌ ਦੇ ਦੇ ਤੈਨੂੰ ਮੈਂ ਸੌ ਸੌ ਦੇ ਦੇ ਦਵਾ।
ਨਾ, ਇੱਕ ਵੀ ਨਹੀਂ ਦੇਣਾ, ਇੱਕ ਰੁਪਈਆ ਨਹੀਂ ਦੇਣਾ, ਆਪਣਾ ਤਿੰਨ ਦਿੰਦਾ ਗਿਆ।
ਨਹੀਂ ਯਾਰ, ਨਹੀਂ ਚੱਲਦੀ ਤੈਨਾਂ ਚ।
ਉਹ
ਫਲ ਦੇ ਫੜਾ ਦੇ,
ਉਹ ਨਹੀਂ
ਫੜਾ ਦੇ ਯਾਰ।
ਆ ਫੜਾ ਦੇ, ਜਾਨ ਦੇ ਯਾਰ।
ਨਹੀਂ ਚੱਲਦੀ।
ਨਹੀਂ ਬਈ, ਬਸ ਸਹੀ ਨਹੀਂ, ਨਹੀਂ ਦੇਣੀ।
ਓਏ ਕੌਣ ਇੰਨੇ ਦੇਤੇ ਆ,
ਇਹਨੂੰ ਇਹਨੂੰ ਬਰਫ
ਆ
ਕਿੰਨੇ ਪਿੱਛੇ ਕੀ ਰਹਿ
ਇਹਨੂੰ
ਦੇ ਦੇ ਸੌ ਦੋ ਸੌ ਦੇ ਤਿੰਨ ਤਾਂ
ਗਿਆ? ਇਹਦੇ ਪਿੱਛੇ ਕੀ ਰਹਿ ਗਿਆ?
ਦੋ ਸੌ ਭਰਾਵਾ ਪਈ ਜਾਣਾ, ਦੋ ਸੌ ਤਾਂ ਪੈ ਗਿਆ।
ਦੋ ਸੌ ਅੱਛਾ ਪਈ ਜਾਂਦਾ ਨਾ।
ਚੱਲ ਠੀਕ ਆ, ਚੱਲ ਯਾਰ ਪਾ ਦੀ।
ਸੌ ਦੋ ਸੌ ਪਿੱਛੇ ਨੂੰ ਛੱਡ ਪੈਣ ਹਲੇ।
ਉਹ ਇਹਨੂੰ ਆਖੇ ਭਰਾਵਾ ਬਰਬਰੀ ਨਾ ਕਰ ਦਈਏ।
ਲਿਖਾਈ ਇਹ ਦੇ ਦੇ, ਮੈਂ ਸੌ ਦੇ ਦੇਣਾ, ਚੱਲ ਆਇਆ ਯਾਰ।
ਉਹ ਲੈ ਯਾਰ, ਸੌ ਦੇ ਪਿੱਛੇ ਨਹੀਂ ਹਟਦਾ, ਸੌ
ਆਹੋ।
ਲੈ ਤੂੰ ਪੈਂਤੀ ਸੌ ਦੇ ਲਿਖਾਈ ਕਰਾ ਦੇਣਾ।